ਬੀਤੇ ਦਿਨੀਂ ਨਵੇਂ ਚੁਣੇ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਚੇਅਰਮੈਨ ਬਰਿੰਦਰ ਕੁਮਾਰ ਮਧੇਕੇ ਦੀ ਤਾਜਪੋਸ਼ੀ ਮਾਰਕੀਟ ਕਮੇਟੀ ਦਫ਼ਤਰ ਨਿਹਾਲ ਸਿੰਘ ਵਾਲਾ ਦੇ ਵਿਹੜੇ ਦੇ ਵਿੱਚ ਇੱਕ ਸਾਦੇ ਪਰੰਤੂ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਹੋਈ। ਇਸ ਮੌਕੇ ਪੰਜਾਬ ਕੈਬਨਿਟ ਦੇ ਵੱਡੇ ਚਿਹਰੇ, ਜਿਨ੍ਹਾਂ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਇਲਾਵਾ ਵਿਧਾਨ ਸਭਾ ਹਲਕਾ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ, ਹਲਕਾ ਨਿਹਾਲ ਸਿੰਘ ਵਾਲਾ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ, ਇੰਪਰੂਵਮੈਂਟ ਟਰਸਟ ਬਠਿੰਡਾ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ, ਹਲਕਾ ਮਹਿਲ ਕਲਾਂ ਤੋਂ ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਫਿਲਮ ਅਦਾਕਾਰਾ ਅਤੇ ਆਮ ਆਦਮੀ ਪਾਰਟੀ ਆਗੂ ਸੋਨੀਆ ਮਾਨ, ਨਗਰ ਕੌਂਸਲ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਜਗਦੀਪ ਸਿੰਘ ਗਟਰਾ ਸਮੇਤ ਪੰਜਾਬ ਦੀਆਂ ਵੱਡੀਆਂ ਸਮਾਜਿਕ, ਸਿਆਸੀ ਅਤੇ ਧਾਰਮਿਕ ਸ਼ਖਸੀਅਤਾਂ ਨੇ ਸ਼ਿਰਕਤ ਕਰਕੇ ਬਰਿੰਦਰ ਕੁਮਾਰ ਮਧੇਕੇ ਨੂੰ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦਾ ਚੇਅਰਮੈਨ ਦਾ ਅਹੁਦਾ ਸੰਭਾਲਣ ਤੇ ਸ਼ੁਭ ਕਾਮਨਾਵਾਂ ਅਤੇ ਵਧਾਈਆਂ ਦਿੱਤੀਆਂ। ਇਸ ਮੌਕੇ ਪ੍ਰੈਸ ਕਾਨਫਰੰਸ ਦੌਰਾਨ ਵਿੱਤ ਮੰਤਰੀ, ਖੇਤੀਬਾੜੀ ਮੰਤਰੀ ਅਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਇਲਾਵਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੇ ਜਿੱਥੇ ਬਰਿੰਦਰ ਕੁਮਾਰ ਮਧੇਕੇ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਮੀਡੀਆ ਸਾਹਮਣੇ ਰੱਖੀਆਂ। ਇਸ ਤੋਂ ਇਲਾਵਾ ਨਵੇਂ ਚੁਣੇ ਚੇਅਰਮੈਨ ਬਰਿੰਦਰ ਕੁਮਾਰ ਮਧੇਕੇ ਨੇ ਪ੍ਰੈਸ ਸਮੇਤ ਪਹੁੰਚੇ ਮਹਿਮਾਨਾਂ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਅਹ ਦੇਖੋ ਜੀ, ਅਹ ਪੰਜਾਬ ਸਰਕਾਰ ਨਿਰੰਤਰ ਪੰਜਾਬ ਨੂੰ ਹੱਸਦਾ ਵਸਦਾ, ਨੱਚਦਾ ਗਾਉਂਦਾ, ਅੱਗੇ ਵੱਧਦਾ ਪੰਜਾਬ ਬਣਾਉਣ ਤੇ ਲੱਗੀ ਹੋਈ ਹੈ। ਉਹਦੇ ਵਾਸਤੇ ਕਿਸਾਨੀ ਜਿਹੜਾ ਇੱਕ ਸਭ ਤੋਂ ਵੱਡਾ ਸੈਕਟਰ ਹੈ, ਜਿਹੜਾ ਕਿ ਸਾਡਾ ਗਰੋਥ ਦਾ ਇੰਜਨ ਹੈ, ਔਰ ਕਿਸਾਨੀ ਦੀ ਸੇਵਾ ਲਈ ਸਾਡੀਆਂ ਮੰਡੀਆਂ, ਮਾਰਕੀਟ ਕਮੇਟੀਆਂ ਬੜੀਆਂ ਅਹਿਮ ਨੇ। ਔਰ ਉਹਦੇ ਵਾਸਤੇ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ, ਲੋਕ ਸੇਵਕ ਔਰ ਆਮ ਆਦਮੀ ਪਾਰਟੀ ਦੇ ਹਰੇਕ ਪੁਰਾਣੇ ਜਿਹੜੇ ਓਰੀਜਨਲ ਵਲੰਟੀਅਰ ਨੂੰ ਜਾਣਦੇ, ਉਹ ਜਿਨ੍ਹਾਂ ਦੇ ਨਾਲ ਲੱਗ ਕੇ ਕੰਮ ਕੀਤਾ, ਸ਼੍ਰੀ ਬਰਿੰਦਰ ਕੁਮਾਰ ਮਧੇਕੇ, ਉਹਨਾਂ ਨੂੰ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦਾ ਚੇਅਰਮੈਨ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤਾ ਗਿਆ ਔਰ ਅੱਜ ਉਹਨਾਂ ਦਾ ਜਿਹੜਾ ਤਾਜਪੋਸ਼ੀ ਸਮਾਗਮ ਹੈ, ਤੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ। ਉੱਥੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਰੇ ਸਾਡੇ ਅ, ਮੰਤਰੀ ਸਾਹਿਬਾਨ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਮਿਹਨਤੀ ਸਾਡੇ ਪੁਰਾਣੇ ਸਾਥੀ, ਸ਼ੁਰੂ ਵਾਲੇ ਸਾਥੀ, ਜਿਹਨੇ ਦਰੀਆਂ ਝਾੜੀਆਂ, ਉਹਨੂੰ ਇੱਕ ਐਡਾ ਵੱਡਾ ਮਾਣ ਦਿੱਤਾ। ਔਰ ਮੈਂ ਆਸ ਕਰਦਾ ਗੁਰੂ ਸਾਹਿਬ ਬਰਿੰਦਰ ਕੁਮਾਰ ਮਧੇਕੇ ਤੇ ਵੀ ਬਹੁਤ ਮਿਹਰ ਕਰਨਗੇ ਔਰ ਕਿਸਾਨੀ ਦੀ, ਸਾਡੇ ਆੜ੍ਹਤੀਆਂ ਦੀ, ਮਜ਼ਦੂਰਾਂ ਦੀ ਕਿ ਦਿਨ ਰਾਤ ਸੇਵਾ ਕਰਨਗੇ।
ਕੁਲਤਾਰ ਜੀ, ਇੱਕ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਕਿੱਥੋਂ ਤੱਕ ਸਫਲਤਾ ਮਿਲੀ?
ਦੇਖੋ ਜੀ, ਅਸੀਂ ਅ, ਹੁਣ ਅ, ਜਿਹੜੀ ਅ, ਨਸ਼ਿਆਂ ਵਿਰੁੱਧ ਜਿਹੜੀ ਯਾਤਰਾ ਉਹ ਲੈ ਕੇ ਪਿੰਡ-ਪਿੰਡ ਜਾ ਰਹੇ ਹਾਂ ਔਰ ਉੱਥੇ ਸਾਨੂੰ ਪਿੰਡਾਂ 'ਚ ਮਾਈਆਂ ਭੈਣਾਂ, ਜਿੱਥੇ ਪਹਿਲਾਂ ਗਲ ਲੱਗ ਲੱਗ ਕੇ ਰੋਂਦੀਆਂ ਹੁੰਦੀਆਂ ਸੀ, ਅੱਜ ਉਹ ਸਾਨੂੰ ਵਧਾਈ ਦੇ ਰਹੀਆਂ ਵੀ ਬਹੁਤ ਅੱਛੀ, ਬਹੁਤ ਇਫੈਕਟਿਵ ਮੁਹਿੰਮ ਹੈ ਔਰ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਅੱਜ ਇਸ ਮੁਹਿੰਮ ਦੇ ਨਾਲ ਜੁੜ ਰਹੇ ਆ। ਸੋ ਇਹੀ ਇੱਕ ਅਲਾਮਤ ਆ ਜਿਹਦੇ ਨਾਲ ਸਾਰੇ ਜਦੋਂ ਇੱਕ ਦੂਜੇ ਦਾ ਹੱਥ 'ਚ ਫੜ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ ਮੁਹਿੰਮ ਸ਼ਾਮਲ ਹੋਵਾਂਗੇ ਤਾਂ ਇਹ ਕਾਮਯਾਬੀ ਹੋਏਗੀ ਔਰ ਬਹੁਤ ਤਸੱਲੀ ਅ, ਵਿਅਕਤ ਕਰ ਰਹੇ ਆ ਜੀ ਹੁਣ ਤੱਕ।
ਸੰਧਵਾਂ ਜੀ, ਇੱਕ ਐਮਐਲਏ ਤੇ ਕਾਰਵਾਈ ਕੀਤੀ ਹੈ, ਕੀ ਕਹਿਣਾ ਚਾਹੋਗੇ?
ਉਹਦੇ ਡਿਟੇਲਸ ਜੇ ਆਉਣੇ ਆ ਜੀ, ਉਸ ਤੋਂ ਬਾਅਦ ਫਿਰ ਅ, ਜਿਹੜੀ ਉਹ ਗੱਲਬਾਤ ਆਪਾਂ ਕਰਾਂਗੇ।
ਸੰਧਵਾਂ ਸਾਹਿਬ ਸੰਧਵਾਂ ਸਾਹਿਬ, ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ, ਉਹਨਾਂ ਦੀਆਂ ਪੈਨਸ਼ਨਾਂ ਨੂੰ ਲੈ ਕੇ ਜਿਹੜੀ ਅ, ਨ- ਨਾਰਾਜ਼ਗੀ ਚੱਲ ਰਹੀ ਹੈ ਕਿ ਅ, ਜਿਹੜਾ ਜ਼ਮੀਨੀ ਪੱਧਰ ਤੇ ਉਹ ਐਲਾਨ ਨਹੀਂ ਹੋਇਆ, ਅ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੇ ਗੱਲ ਕਰੀਏ
ਉਹਦੇ 'ਚ ਜੋ ਵੀ ਡਿਟੇਲਸ ਹੋਣਗੀਆਂ, ਤੁਹਾਡੇ ਨਾਲ ਪਤਾ ਕਰਕੇ ਆਪਾਂ ਸ਼ੇਅਰ ਕਰ ਲਾਂਗੇ।
ਅ, ਜੇ ਗੱਲ ਕਰੀਏ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ, ਕਾਫੀ ਚਿਰ ਹੋ ਗਿਆ ਜੀ, ਮਹਿਲਾਵਾਂ ਨੂੰ ਹਜ਼ਾਰ ਰੁਪਏ ਉਹਦੇ ਵਾਸਤੇ ਕੀ ਕਰਨਾ?
ਦੇਖੋ ਜੀ, ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਉਹ ਵਾਅਦੇ ਪੂਰੇ ਕਰੇ ਜਿਹੜੇ ਕੀਤੇ ਹੀ ਨਹੀਂ ਸੀ, ਜਿਹੜੇ ਕਦੇ ਸੋਚੇ ਹੀ ਨਹੀਂ ਸੀ ਵੀ ਹੋਣਗੇ। ਜਿਹੜੇ ਵਾਅਦੇ ਕੀਤੇ ਆ, ਉਹ ਉਹ ਵੀ ਕਰਨਗੇ ਜੀ।
ਦੇਖੋ, ਅੱਜ ਸਾਡੇ ਛੋਟੇ ਭਰਾ ਵਰਿੰਦਰ ਕੁਮਾਰ ਜੀ ਨੇ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਆਪਣਾ ਅਹੁਦਾ ਸੰਭਾਲਿਆਗਾ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਮੇਰੇ ਨਾਲ ਮੇਰੇ ਪੰਜਾਬ ਵਿਧਾਨ ਸਭਾ ਦੇ ਦੂਜੀ ਵਾਰ ਚੁਣੇ ਗਏ ਵਿਧਾਇਕ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜੀ ਵੀ ਹਾਜ਼ਰ ਨੇ। ਸਮੁੱਚੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀ ਹਾਜ਼ਰ ਨੇ, ਸਾਰੇ ਸਰਪੰਚ, ਪੰਚ, ਨੰਬਰਦਾਰ ਔਰ ਸਾਰੇ ਜਿਹੜੇ ਸਾਡੀਆਂ ਮੌਜੂਦ ਸ਼ਖਸੀਅਤਾਂ ਨੇਗੀਆਂ ਨਿਹਾਲ ਸਿੰਘ ਵਾਲਾ ਦੇ, ਸਾਰੀਆਂ ਹਾਜ਼ਰ ਨੇਗੀਆਂ ਔਰ ਸਾਰੇ ਹੀ ਅੱਜ ਵਰਿੰਦਰ ਕੁਮਾਰ ਜੀ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸੋ ਮੈਂ ਵੀ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ ਔਰ ਮੈਂ ਆਸ ਕਰਦਾਗਾ ਕਿ ਆਪਣਾ ਜਿਹੜਾ ਹੈ ਅਗਲਾ ਕਾਰਜਕਾਲ ਆ, ਉਹ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਉਣਗੇ ਔਰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆੜ੍ਹਤੀਆ ਭਾਈਚਾਰੇ ਨੂੰ, ਨਾ ਕਿਸਾਨ ਨੂੰ, ਨਾ ਮਜ਼ਦੂਰ ਨੂੰ ਨਹੀਂ ਆਉਣ ਦੇਣਗੇ ਔਰ ਬਲਕਿ ਜਿਹੜੀਆਂ ਉਹਨਾਂ ਦੀ ਸਮੱਸਿਆਵਾਂ ਨੇਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਸੀ ਭਾਈਚਾਰੇ ਨਾਲ ਬੈਠ ਕੇ ਹੱਲ ਕਰਨਗੇ।
ਚੀਮਾ ਸਾਹਿਬ, ਅਗਰ ਗੱਲ ਕੀਤੀ ਜਾਵੇ ਕੱਲ੍ਹ ਵਾਲੇ ਇੰਸੀਡੈਂਟ ਦੀ, ਜਿਹੜਾ ਅ, ਸਰਕਾਰ ਵੱਲੋਂ ਸਟੈਪ ਲਿੱਤਾ ਗਿਆ ਐਮਐਲਏ ਸਾਹਿਬ ਤੇ, ਕਿਸ ਤਰ੍ਹਾਂ ਦੇ?
ਦੇਖੋ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਦੀ ਕਰਪਸ਼ਨ ਦੇ ਅਗੇਂਸਟ ਜ਼ੀਰੋ ਟੋਲਰੈਂਸ ਆ, ਕਿਉਂਕਿ ਆਮ ਆਦਮੀ ਪਾਰਟੀ ਦਾ ਗਠਨ ਜਿਹੜਾ ਉਸ ਮੁਹਿੰਮ ਚੋਂ ਹੋਇਆਗਾ, ਜਿਹੜੀ ਮੈਂ ਸਮਝਦਾ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਦੇਸ਼ ਦੇ ਅੰਦਰ ਬਹੁਤ ਵੱਡੀ ਮੁਹਿੰਮ ਚੱਲੀ ਸੀਗੀ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗਠਨ ਹੋਇਆ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਪਾਰਟੀ ਦੇ ਸਿਧਾਂਤ ਲਿਖੇ, ਜਦੋਂ ਪਾਰਟੀ ਦਾ ਏਜੰਡਾ ਲਿਖਿਆ।
ਉਸ ਸਮੇਂ ਬੜਾ ਸਪਸ਼ਟ ਲਿਖਿਆ ਗਿਆ, ਕਰਪਸ਼ਨ ਜਿਹੜੀ ਆ ਉਹ ਕਿਸੇ ਵੀ ਲੈਵਲ ਤੇ, ਚਾਹੇ ਉਹ ਪਾਰਟੀ ਦੇ ਅੰਦਰ ਜਾਂ ਸਰਕਾਰ ਦੇ ਅੰਦਰ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊ। ਜਿਹੜਾ ਕਰਪਸ਼ਨ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਕਰਪਸ਼ਨ ਚਾਹੇ ਕੋਈ ਸਾਡਾ ਕਰੇ, ਚਾਹੇ ਕੋਈ ਹੋਰ ਕਰੇ, ਕਰਪਸ਼ਨ ਕਿਸੇ ਵੀ ਲੈਵਲ ਦੀ ਹੋਵੇ, ਉਹਨੂੰ ਖਤਮ ਕਰਨਾ ਸਾਡਾ ਧਰਮ ਆ, ਉਹ ਅਸੀਂ ਧਰਮ ਆਪਣਾ ਨਿਭਾ ਰਹੇ ਹਾਂ।
ਅ, ਚੀਮਾ ਸਾਹਿਬ, ਗੱਲ ਕੀਤੀ ਜਾਵੇ ਨਸ਼ੇ ਦੀ, ਇਕੱਤੀ ਤਰੀਕ ਦਾ ਸਮਾਂ ਦਿੱਤਾ ਗਿਆ, ਕੀ ਲੱਗ ਰਿਹਾ ਕਿ ਇਕੱਤੀ ਤਰੀਕ ਤੱਕ ਸਰਕਾਰ ਨਸ਼ਾ ਖਤਮ ਕਰ
ਬਿਲਕੁਲ, ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਰੇ ਪਾਰਟੀ ਦੇ ਵਰਕਰ ਸਾਹਿਬਾਨ, ਸਰਕਾਰ ਦੇ ਸਾਰੇ ਨੁਮਾਇੰਦੇ ਲਗਾਤਾਰ ਪੂਰੇ ਪੰਜਾਬ ਦੇ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਵਾਰਡਾਂ ਦੇ ਅੰਦਰ ਲਗਾਤਾਰ ਅਸੀਂ ਵਾਰਡ ਡਿਫੈਂਸ ਕਮੇਟੀਆਂ, ਵਿਲੇਜ ਡਿਫੈਂਸ ਕਮੇਟੀਆਂ, ਉਹਨਾਂ ਨਾਲ ਮੀਟਿੰਗ ਕਰ ਰਹੇ। ਇੱਕ ਲੋਕ ਲਹਿਰ ਜਿਹੜੀ ਆ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਬਣੀ ਹੋਈ ਹੈਗੀ। ਸੋ ਬਿਲਕੁਲ ਪੂਰੇ ਪੰਜਾਬ ਨੂੰ ਲੈ ਕੇ ਅਸੀਂ ਪੰਜਾਬ 'ਚ ਜਿਹੜਾ ਨਸ਼ਾ ਹੈਗਾ ਉਹ ਖਤਮ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ। ਪੰਜਾਬ ਦੇ ਲੋਕ ਇਸ ਗੱਲ ਲਈ ਜਾਣੇ ਜਾਂਦੇ ਨੇਗੇ ਕਿ ਜਦੋਂ ਕਿਸੇ ਚੀਜ਼ ਨੂੰ ਠਾਣ ਲੈਣ ਤਾਂ ਉਹਨੂੰ ਕਰਕੇ ਹਟਦੇ ਨੇਗੇ। ਜਿਹੜਾ ਛੇਵਾਂ ਦਰਿਆ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੇ ਨਸ਼ਿਆਂ ਦਾ ਚਲਾਇਆ ਸੀਗਾ, ਜਿਹਨੂੰ ਪਾਲ ਪਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ, ਉਹਨੂੰ ਆਮ ਆਦਮੀ ਪਾਰਟੀ ਉਸ ਕੋਹੜ ਨੂੰ ਖਤਮ ਕਰੂਗੀ, ਕਿਉਂਕਿ ਇਹਨਾਂ ਨੇ ਆਪਣੇ ਭਾਸ਼ਣਾਂ 'ਚ ਉਸ ਸਮੇਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀਗਾ ਕਿ ਅਸੀਂ ਨਸ਼ਿਆਂ ਨੂੰ ਚਾਰ ਹਫ਼ਤਿਆਂ 'ਚ ਖਤਮ ਕਰ ਦਾਂਗੇ ਕਾਂਗਰਸ ਪਾਰਟੀ ਨੇ, ਪਰ ਚਾਰ ਹਫ਼ਤੇ ਕੀ, ਪੰਜ ਪੰਜ ਸਾਲ ਆਪਣੀਆਂ ਸਰਕਾਰਾਂ ਹੰਢਾ ਕੇ ਚਲੇ ਗਏ, ਪਰ ਇਹਨਾਂ ਨਸ਼ੇ ਖਤਮ ਨਹੀਂ ਕੀਤੇ। ਔਰ ਦੂਸਰੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ, ਉਹ ਬਿਲਕੁਲ ਕਮਿਟਡ ਨੇਗੇ, ਪੰਜਾਬ ਦੇ ਲੋਕਾਂ ਦੇ ਪ੍ਰਤੀ ਕਮਿਟਡ ਨੇ ਔਰ ਪੰਜਾਬ 'ਚੋਂ ਨਸ਼ਿਆਂ ਨੂੰ ਅਸੀਂ ਖਤਮ ਕਰਕੇ ਸਾਹ ਲਵਾਂਗੇ।
ਵਿਰੋਧੀ ਪਾਰਟੀਆਂ ਦਾ ਯੁੱਧ ਨਸ਼ੇ ਵਿਰੁੱਧ ਦੇ ਬਾਰੇ ਕਹਿਣਾ ਹੈ ਕਿ ਛੋਟੀਆਂ ਮੱਛੀਆਂ ਨੂੰ ਦੇ ਜਿਹੜੇ ਘਰ ਢਾਏ ਜਾ ਰਹੇ ਆ ਤੇ ਜਿਹੜੇ ਵੱਡੇ ਮਗਰਮੱਛ ਹੈ, ਉਹਨਾਂ ਨੂੰ ਅ, ਸਰਕਾਰ ਕੁਝ ਨਹੀਂ ਕਹਿ ਰਹੀ। ਕੀ ਕਹਿਣਾ?
ਦੇਖੋ, ਵਿਰੋਧੀ ਪਾਰਟੀ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ। ਜਿਹੜੇ ਨਸ਼ਾ ਤਸਕਰ ਵਿਰੋਧੀ ਪਾਰਟੀਆਂ ਨੇ ਪਾਲੇ ਸੀ, ਅਕਾਲੀ ਦਲ ਨੇ ਪਾਲੇ ਸੀ, ਕਾਂਗਰਸ ਪਾਰਟੀ ਨੇ ਪਾਲੇ ਸੀ, ਭਾਰਤੀ ਜਨਤਾ ਪਾਰਟੀ ਨੇ ਪਾਲੇ ਸੀ, ਉਹਨਾਂ ਕੱਲੇ ਕੱਲੇ ਦੇ ਖਿਲਾਫ ਕਾਰਵਾਈ ਹੋਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਆ ਪਿੱਛੇ ਜੇ ਤੁਹਾਨੂੰ ਪਤਾ ਸੰਗਰੂਰ ਚ ਇੱਕ ਵੱਡੀ ਕਾਰਵਾਈ ਹੋਈ, ਡੀਐਸਪੀ ਤੇ ਪੁ- ਸਮੁੱਚਾ ਪੂਰਾ ਦਾ ਪੂਰਾ ਸਟਾਫ ਫੜਿਆ ਗਿਆ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਤਰਨਤਾਰਨ ਦੇ ਵਿੱਚ ਇੱਕ ਵੱਡੀ ਖੇਪ ਫੜੀ ਗਈ, ਉਸ ਸਮੇਂ ਵੱਡਾ ਵਿਅਕਤੀ ਫੜਿਆ ਗਿਆ। ਬਿਲਕੁਲ ਚਾਹੇ ਛੋਟਾ ਤਸਕਰ ਆ, ਚਾਹੇ ਵੱਡਾ ਤਸਕਰ ਆ, ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਠੋਕ ਕੇ ਕਾਰਵਾਈ ਕਰਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ।
ਚੀਮਾ ਸਾਹਿਬ, ਲੁਧਿਆਣਾ ਜਿਮਨੀ ਚੋਣਾਂ ਹੋ ਰਹੀਆਂ ਨੇ, ਕਿੱਦਾਂ ਦਾ ਮਾਹੌਲ ਲੱਗ ਰਿਹਾ ਇਸ ਵੇਲੇ, ਕਿਉਂਕਿ ਪਹਿਲਾਂ ਵੀ ਉਮੀਦਵਾਰ?
ਬਿਲਕੁਲ, ਲੁਧਿਆਣੇ ਜਿਮਨੀ ਚੋਣ ਜਿਹੜੀ ਆ ਅਜੇ ਅਨਾਉਂਸ ਨਹੀਂ ਹੋਈ, ਬੜੀ ਜਲਦੀ ਅਨਾਉਂਸ ਹੋਣੀ ਆ। ਬਿਲਕੁਲ ਇੱਕ ਤਰਫਾ ਮਾਹੌਲ ਆ ਔਰ ਪੰਜਾਬ ਦੇ ਲੋਕ ਜਿਹੜੇ ਨੇਗੇ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ, ਕਿਉਂਕਿ ਲਗਾਤਾਰ ਸਰਕਾਰ ਜਿਹੜੀ ਆ ਉਹ ਲੋਕਾਂ ਦਾ ਕੰਮ ਕਰ ਰਹੀ ਆ। ਜਿੰਨੇ ਅਸੀਂ ਵਾਅਦੇ ਕਰਕੇ ਆਏ ਸੀ, ਇੱਕ ਇੱਕ ਵਾਅਦਾ ਅਸੀਂ ਪੂਰਾ ਕਰ ਰਹੇ ਹਾਂਗੇ, ਕਿਉਂਕਿ ਵਾਅਦੇ ਪੰਜ ਸਾਲ ਲਈ ਕੀਤੇ ਸੀ। ਅਸੀਂ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਨੇਗੀਆਂ ਉਹ ਤਿੰਨ ਸਾਲ ਤੋਂ ਪਹਿਲਾਂ ਕੰਪਲੀਟ ਕਰ ਚੁੱਕੇ ਹਾਂ ਔਰ ਜਿਹੜੀਆਂ ਛੋਟੀਆਂ-ਮੋਟੀਆਂ ਰਹਿੰਦੀਆਂ ਨੇਗੀਆਂ, ਉਹ ਵੀ ਆਉਣ ਵਾਲੇ ਸਮੇਂ ਪੂਰੀਆਂ ਕਰਾਂਗੇ।
ਜਿਹੜਾ ਹਜ਼ਾਰ ਰੁਪਇਆ ਮਹਿਲਾ ਦੀ ਜਿਹੜਾ ਕੀਤੀ ਗਈ।
ਮੈਂ ਪਹਿਲਾਂ ਹੀ ਇਹਦਾ ਆਨਸਰ ਦੇ ਚੁੱਕਿਆ ਕਿ ਆਉਣ ਵਾਲੇ ਸਮੇਂ 'ਚ ਪੂਰਾ ਕਰਾਂਗੇ।
ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਕਿਹਾ ਕਿ ਮੈਂਟਰਿੰਗ ਦਾ ਕੋਈ ਸਿਸਟਮ ਨਹੀਂ ਪਾਰਟੀ ਦੇ ਵਿੱਚ। ਜੇ ਕੋਈ ਐਮਐਲਏ ਗਲਤੀ ਕਰਦਾ ਤਾਂ ਉਹਨੂੰ ਸਮਝਾਉਣ ਵਾਲਾ, ਸਹੀ ਰਾਹ ਤੇ ਲਾਉਣ ਵਾਲਾ ਕੋਈ ਨਹੀਂ, ਜਿਸ ਦੇ ਨਾਲ ਜਿਹੜੀ ਹੈ ਪਾਰਟੀ ਅਤੇ ਸਰਕਾਰ ਦੀ ਭਰੋਸੇਯੋਗਤਾ ਨੂੰ ਬਹੁਤ ਨੁਕਸਾਨ ਪਹੁੰਚਦਾ, ਵਿਰੋਧੀ ਪਾਰਟੀਆਂ ਨੂੰ ਇਸ ਦਾ ਬਹੁਤ ਫਾਇਦਾ ਪਹੁੰਚਦਾ। ਮੈਂਟਰਿੰਗ ਸਿਸਟਮ ਹੈ ਨਹੀਂ।
ਦੇਖੋ, ਬੜਾ ਸਪਸ਼ਟ ਆ ਕਿ ਜਿਸ ਵਿਅਕਤੀ ਨੂੰ ਲੋਕ ਐਮਐਲਏ ਚੁਣਦੇ ਨੇ, ਜਿਸ ਵਿਅਕਤੀ ਤੇ ਜ਼ਿੰਮੇਵਾਰੀ ਪਾਈ ਜਾਂਦੀ ਆ, ਉਹ ਆਪਦੇ ਆਪ ਸਮਝਦਾਰ ਹੁੰਦਾਗਾ, ਤੇ ਜਿਹੜਾ ਵਿਅਕਤੀ ਚਾਲੀ ਸਾਲ ਚ ਨਹੀਂ ਸਮਝਿਆ ਜਾਂ ਪੰਜਾਹ ਸਾਲ ਚ ਨਹੀਂ ਸਮਝਿਆ, ਉਹਨੂੰ ਅਸੀਂ ਕਿਸ ਤਰ੍ਹਾਂ ਸਮਝਾਵਾਂਗੇ? ਸੋ ਜਦੋਂ ਇਹ ਸਪਸ਼ਟ ਆ ਕਿ ਕਰਪਸ਼ਨ ਦੇ ਅਗੇਂਸਟ ਪਾਰਟੀ ਬਣੀ ਆ, ਭ੍ਰਿਸ਼ਟਾਚਾਰ ਦੇ ਖਿਲਾਫ ਪਾਰਟੀ ਬਣੀ ਆ, ਜਿਹੜਾ ਭ੍ਰਿਸ਼ਟਾਚਾਰ ਕਰੂਗਾ, ਗਲਤ ਕਾਰਵਾਈ ਕਰੂਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਅਸੀਂ ਤਾਂ ਨਾ ਆਪਦਾ ਬਖਸ਼ਾਂਗੇ, ਨਾ ਬਗਾਨਾ ਬਖਸ਼ਾਂਗੇ, ਬੜਾ ਸਪਸ਼ਟ ਹੈਗਾ। ਸੋ ਮੈਂ ਸਮਝਦਾ ਇੱਕ ਵਿਅਕਤੀ ਜਿਹੜਾ ਪੜ੍ਹ ਜਾਂਦਾ, ਜਦੋਂ ਅਹੁਦੇਦਾਰ ਬਣ ਜਾਂਦਾ, ਜਦੋਂ ਜ਼ਿੰਮੇਵਾਰ ਪੋਸਟ ਤੇ ਆ ਜਾਂਦਾਗਾ, ਤਾਂ ਉਹਨੂੰ ਲੋਕਾਂ ਦੇ ਨਾਲ ਅੱਛਾ ਵਿਵਹਾਰ ਕਰਨਾ ਚਾਹੀਦਾ, ਉਹਨੂੰ ਜਿਹੜੀ ਆ ਗਲਤ ਕੰਮ ਨਹੀਂ ਕਰਨੇ ਚਾਹੀਦੇ।
ਚੀਮਾ ਸਾਹਿਬ, ਪੈਨਸ਼ਨਾਂ ਦੇ ਬਕਾਏ ਪਏ ਆ, ਉਹਨਾਂ ਨੂੰ ਦੇਣ ਬਾਰੇ ਕੀ ਕਹਿਣਾ?
ਬਿਲਕੁਲ, ਚੌਦਾਂ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਬਕਾਏ ਸੀਗੇ, ਉਹਨਾਂ ਦਾ ਰੋਡ ਮੈਪ ਬਣਾ ਕੇ ਅਸੀਂ ਹਾਈ ਕੋਰਟ 'ਚ ਵੀ ਸਬਮਿਟ ਕੀਤਾਗਾ, ਔਰ ਪਹਿਲੀ ਕਿਸ਼ਤ ਜਿਹੜੀ ਆ ਪਿਛਲੇ ਸਾਲ ਦੀ ਮਾਰਚ ਤੋਂ ਪਹਿਲਾਂ ਪਹਿਲਾਂ, ਜਿਨ੍ਹਾਂ ਦੀ ਪਚਾਸੀ ਸਾਲ ਤੋਂ ਉੱਪਰ ਉਮਰ ਸੀ, ਜਿਹੜੇ ਤਨ ਪੈਨਸ਼ਨਰ ਸੀਗੇ, ਚਾਹੇ ਉਹ ਇਸ ਦੁਨੀਆ ਤੇ ਅੱਜ ਵੀ ਹਾਜ਼ਰ ਨੇ ਜਾਂ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਸਾਰਿਆਂ ਦੀ ਪੇਮੈਂਟ ਜਿਹੜੀ ਆ ਹੋ ਚੁੱਕੀ ਆ। ਹੁਣ ਪਚੱਤਰ ਸਾਲ ਤੋਂ ਲੈ ਕੇ ਪਚਾਸੀ ਸਾਲ ਦੀ ਜਿਹੜੀ ਪੇਮੈਂਟ ਆ, ਉਹ ਇਸ ਸਾਲ 'ਚ ਹੋ ਰਹੀ ਆ। ਸੋ ਉਸ ਤੋਂ ਬਾਅਦ ਜਿਹੜੇ ਸਭ ਦੀ ਰੈਗੂਲਰ ਹੋਊਗੀ।
ਚੀਮਾ ਸਾਹਿਬ, ਮਹਿਲਾਵਾਂ ਦੇ ਜਿਹੜੇ ਗਿਆਰਾਂ ਗਿਆਰਾਂ ਸੌ ਰੁਪਏ ਆਣੇ ਸੀਗੇ, ਉਹਦਾ ਜੀ?
ਮੈਂ ਆਲਰੇਡੀ ਦਾ ਆਨਸਰ ਦੇ ਚੁੱਕਿਆ, ਦੇ ਚੁੱਕਿਆ ਆਨਸਰ।
ਪੰਜਾਬ ਦੇ ਪਾਣੀ ਦੀ ਜੇ ਗੱਲ ਕੀਤੀ ਜਾਵੇ, ਪਾਣੀ ਨੂੰ ਲੈ ਕੇ ਸੀਐਮ ਸਾਹਿਬ ਦਾ ਵੀ ਬਿਆਨ ਸਾਹਮਣੇ ਆਇਆ, ਪਰ ਜਿਹੜਾ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਟੈਂਡ ਪਾਣੀਆਂ ਨੂੰ ਲੈ ਕੇ ਇਲੈਕਸ਼ਨ ਦੇ ਸਮੇਂ ਜਿਹੜਾ ਬਦਲ ਜਾਂਦਾ ਹੈ।
ਬਿਲਕੁਲ, ਦੇਖੋ, ਮੈਂ ਬੜਾ ਸਪਸ਼ਟ ਕਰਦਾਗਾ ਕਿ ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੂਗਾ। ਸਾਡੀ ਨੈਸ਼ਨਲ ਪਾਰਟੀ ਹੈਗੀ, ਪਰ ਲੇਕਿਨ ਅਸੀਂ ਪੰਜਾਬ ਦਾ ਪਾਣੀ ਪੰਜਾਬ ਚੋਂ ਨਹੀਂ ਜਾਣ ਦੇਵਾਂਗੇ। ਭਾਰਤੀ ਜਨਤਾ ਪਾਰਟੀ ਨੇ, ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੁੰਦੀ ਸੀ, ਜਿਹੜੀ ਕਿਸਾਨਾਂ ਦੀ ਪਾਰਟੀ ਕਹਾਉਂਦੀ ਸੀ, ਉਹਨੇ ਪੰਜਾਬ ਦਾ ਪਾਣੀ ਜਿਹੜਾ ਆਪਦੇ ਸਿਆਸੀ ਹੱਥ ਪੂਰਨ ਦੇ ਲਈ, ਹਿੱਤ ਪੂਰਨ ਦੇ ਲਈ ਜਿਹੜਾ ਉਹ ਹਰਿਆਣਾ ਨੂੰ ਦਿੱਤਾ, ਰਾਜਸਥਾਨ ਨੂੰ ਦਿੱਤਾ। ਪਰ ਲੇਕਿਨ ਅਸੀਂ ਬੜੇ ਸਪਸ਼ਟ ਕਰਦੇ ਹਾਂ ਕਿ ਜਿਹੜਾ ਪਾਣੀ ਬੀਬੀਐਮ ਦੇ ਵਿੱਚੋਂ ਬਣਦਾ ਹਿੱਸਾ ਰਾਜਸਥਾਨ ਨੂੰ ਮਿਲਣਾ ਚਾਹੀਦਾ, ਦੇ ਰਹੇ ਹਾਂਗੇ, ਜਿਹੜਾ ਹਰਿਆਣਾ ਨੂੰ ਮਿਲਣਾ ਚਾਹੀਦਾ, ਦੇ ਰਹੇ ਹਾਂਗੇ। ਜਿਹੜਾ ਸਾਡਾ ਪਾਣੀ ਆ ਪੰਜਾਬ ਦਾ, ਉਹਦੀ ਇੱਕ ਇੱਕ ਬੂੰਦ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਖੇਤ ਤੱਕ ਜਾਊਗੀ। ਪਹਿਲੀ ਵਾਰ ਹੋਇਆਗਾ ਆਜ਼ਾਦੀ ਤੋਂ ਬਾਅਦ, ਜੇ ਬਹੁਤ ਸਾਰੀਆਂ ਵੀਡੀਓ ਤੁਹਾਡੇ ਕੋਲੇ ਵੀ ਆਉਂਦੀਆਂ ਨੇ, ਸਾਡੇ ਕੋਲੇ ਵੀ ਆਉਂਦੀਆਂ ਨੇ ਕਿ ਚਾਲੀ ਸਾਲਾਂ ਬਾਅਦ ਪਾਣੀ ਖੇਤਾਂ ਤੱਕ ਪਹੁੰਚਿਆ। ਇਹਦਾ ਮਤਲਬ ਸਾਡਾ ਪਾਣੀ, ਪੰਜਾਬ ਦਾ ਪਾਣੀ, ਪੰਜਾਬ ਦੇ ਲੋਕਾਂ ਦਾ ਪਾਣੀ, ਪੰਜਾਬ ਦੀ ਖੇਤੀ ਦਾ ਪਾਣੀ, ਪੰਜਾਬ ਦੇ ਕਿਸਾਨ ਦਾ ਪਾਣੀ ਚਾਲੀ ਸਾਲ ਤੱਕ ਜਿਹੜਾ ਉਹ ਬਰਬਾਦ ਹੁੰਦਾ ਰਿਹਾ ਔਰ ਦੂਜੇ ਸੂਬਿਆਂ ਨੂੰ ਜਾਂਦਾ ਰਿਹਾ। ਨਾ ਕੋਈ ਕਿਸਾਨ ਲੀਡਰ ਬੋਲਿਆ, ਨਾ ਕੋਈ ਪੋਲੀਟੀਕਲ ਲੋਕ ਬੋਲੇ। ਜਦੋਂ ਸਾਨੂੰ ਸੱਤਾ ਸੌਂਪੀ ਪੰਜਾਬ ਦੇ ਲੋਕਾਂ ਨੇ, ਤਾਂ ਅਸੀਂ ਉਹਦੇ ਤੇ ਪਹਿਰੇਦਾਰ ਬਣ ਕੇ ਆਪਦਾ ਪਹਿਰਾ ਦੇ ਰਹੇ ਹਾਂ।
ਚੀਮਾ ਸਾਹਿਬ, ਅਹ, Aam Aadmi party the Delhi election ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ ਅਹੁਦਿਆਂ ਤੇ ਚੇਅਰਮੈਨ ਵਰਗੇ ਜਿਹੜੇ ਕਈ ਅਹੁਦਿਆਂ ਤੇ ਅਹ, ਪੰਜਾਬ ਤੋਂ ਬਾਹਰਲੇ ਜਿਹੜੇ ਅਹ, ਉਹਨਾਂ ਨੂੰ ਦਿੱਤੇ ਗਏ,
Thank you. ਦੇਖੋ, ਜਦੋਂ ਦਿੱਲੀ 'ਚ ਸਰਕਾਰ ਸੀ, ਬਹੁਤ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ, ਉਹ ਦਿੱਲੀ 'ਚ ਵੀ ਚੇਅਰਮੈਨ ਲੱਗੇ ਹੋਏ ਸੀਗੇ। ਸੋ ਇੱਕ ਦੋ ਪੋਸਟਾਂ ਨੇਗੀਆਂ, ਉਹਨੂੰ
ਕੀ ਇਹ ਪੰਜਾਬ ਦੇ ਵਰਕਰਾਂ ਦਾ ਧੱਕਾ ਨਹੀਂ?
ਬਿਲਕੁਲ ਕੋਈ ਧੱਕਾ ਨਹੀਂ ਆ ਵੀ। ਬਰਿੰਦਰ ਕੁਮਾਰ ਵੀ ਪੰਜਾਬ ਦਾ ਗਾ, ਇੱਥੇ ਦੀ ਰਹਿਣ ਵਾਲਾ ਗਾ, ਪੰਜਾਬ ਦੇ ਸਾਰੇ ਚੇਅਰਮੈਨ ਬਣ ਰਹੇ ਨੇ। ਬਹੁਤ ਬਹੁਤ।
ਅੱਜ ਪਾਰਟੀ ਦੇ ਮੁੱਢਲੇ ਮੈਂਬਰਾਂ ਚੋਂ ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ ਪਾਰਟੀ ਵਾਸਤੇ, ਅੱਜ ਜੇ ਪੰਜਾਬ ਦੇ ਵਿੱਚ ਰਾਜ ਭਾਗ ਮਿਲਿਆ ਤਾਂ ਇਹਨਾਂ ਜਿਹੜੇ ਸਾਡੇ ਵਲੰਟੀਅਰ ਤੇ ਆਗੂ ਸਾਥੀਆਂ ਦੇ ਸਦਕਾ, ਉਹਨਾਂ ਚੋਂ ਸਾਡੇ ਇਸ ਹਲਕੇ ਦੇ ਸ੍ਰੀ ਵਰਿੰਦਰ ਸ਼ਰਮਾ ਜੀ, ਜਿਹੜੇ ਜਿਨ੍ਹਾਂ ਨੂੰ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲੇ ਦਾ ਸਮੁੱਚੀ ਪਾਰਟੀ ਨੇ, ਪਾਰਟੀ ਪ੍ਰਧਾਨ ਕੇਜਰੀਵਾਲ ਜੀ ਹੋਰਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਮਾਨ ਸਨਮਾਨ ਦਿੱਤਾ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਸਾਰੇ ਵਰਗਾਂ ਦੀ ਅਗਵਾਈ ਕਰਦਾ ਚੇਅਰਮੈਨ ਜਿਹੜਾ ਮਾਰਕੀਟ ਕਮੇਟੀ ਦਾ, ਚਾਹੇ ਸਾਡੇ ਕਿਸਾਨ ਭਰਾ ਨੇ, ਚਾਹੇ ਸਾਡੇ ਆੜ੍ਹਤੀ ਸੱਜਣ ਨੇ, ਚਾਹੇ ਮਜ਼ਦੂਰ, ਉਹਨਾਂ ਦੇ ਸਾਰੇ ਭਾਈਚਾਰਿਆਂ ਦੇ ਕੋਈ ਸਮੱਸਿਆ ਆਉਂਦੀ ਹੈ ਮੰਡੀ ਵਿੱਚ ਤਾਂ ਉਹਨੂੰ ਹੱਲ ਕਰਨ ਦੇ ਲਈ ਯਤਨ ਹੁੰਦੇ ਆ। ਔਰ ਮਾਰਕੀਟ ਕਮੇਟੀ ਦਾ ਚੇਅਰਮੈਨ ਜਦੋਂ ਨਿਯੁਕਤ ਹੋ ਜਾਂਦਾ, ਉਹ ਕਾਫੀ ਸਾਰੇ ਕੰਮਾਂ ਧੰਦਿਆਂ ਨੂੰ ਮਾਰਕੀਟ ਕਮੇਟੀ ਸਿੱਧੇ ਤੌਰ ਤੇ ਕਰ ਲੈਂਦੀ ਹੈ, ਜਿਵੇਂ ਕੋਈ ਲਿੰਕ ਸੜਕਾਂ ਹੈ ਔਰ ਮੰਡੀ ਦੇ ਸ਼ੈੱਡ ਹੈ, ਜਾਂ ਉਹਦੇ ਵਿੱਚ ਜਿਵੇਂ ਜਿਵੇਂ ਇਹਨਾਂ ਦੀ ਡਿਮਾਂਡ ਹੁੰਦੀ ਹੈ ਉਹਨੂੰ ਪੂਰਾ ਕਰਨ ਦੇ ਜਿਵੇਂ ਜਿਵੇਂ ਬਜਟ ਆਉਂਦਾ ਕਾਫੀ ਅਧਿਕਾਰ ਹੁੰਦਾ।
ਅੱਜ ਜਿਹਦੀ ਗੱਲ ਕੀਤੀ ਕਿਸਾਨਾਂ ਦੀ, ਕਾਫੀ ਕਿਸਾਨ ਜਿਹੜੇ ਨਾਰਾਜ਼ ਵੀ ਨਜ਼ਰ ਆ ਰਹੇ ਜੀ।
ਵੇਖੋ, ਸਾਡੇ ਵੱਲੋਂ ਤਾਂ ਕੋਸ਼ਿਸ਼ ਹਰ ਵਕਤ ਹੈ ਵੀ ਹਰ ਇੱਕ ਵਰਗ ਨਾਲ ਆਪਣੇ ਵੱਲੋਂ, ਸਰਕਾਰ ਵੱਲੋਂ ਪੂਰਾ ਸਾਥ ਦਿੱਤਾ ਜਾਵੇ। ਮੈਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦਾ ਵੀ ਕੌਣ ਕਿਸ ਤਰ੍ਹਾਂ ਦਾ।
ਅ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਰਿੰਦਰ ਕੁਮਾਰ ਸ਼ਰਮਾ ਜੀ ਮਧੇਕੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਇਹਨਾਂ ਨੇ ਅ, ਇੱਥੇ ਆਪਣਾ ਜਿਹੜਾ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ ਦੇ ਬਤੌਰ ਚੇਅਰਮੈਨ ਵਜੋਂ ਅ, ਅਹੁਦਾ ਸੰਭਾਲਿਆ। ਅੱਜ ਇਹਨਾਂ ਦੀ ਤਾਜਪੋਸ਼ੀ ਹੋਈ ਹੈ। ਇਸ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਫਾਈਨਾਂਸ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਚੀਮਾ, ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਖੇਤੀਬਾੜੀ ਮੰਤਰੀ ਤੇ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਢੋਸ ਐਮਐਲਏ ਹਲਕਾ ਧਰਮਕੋਟ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਬਹੁਤ ਵੱਡੇ ਚਿਹਰੇ ਸਾਡੇ ਵੱਖ-ਵੱਖ ਅ, ਟਰਸਟਾਂ ਦੇ, ਵੱਖ-ਵੱਖ ਕਮੇਟੀਆਂ ਦੇ ਚੇਅਰਮੈਨ ਸਾਹਿਬਾਨ, ਪ੍ਰਧਾਨ ਸਾਹਿਬਾਨ ਸਾਰੇ ਅੱਜ ਇੱਥੇ ਪਹੁੰਚੇ ਨੇ, ਸਾਡੇ ਆਗੂ ਵਰਕਰ ਸਾਹਿਬਾਨ, ਤੇ ਸਾਰਿਆਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ ਔਰ ਉਮੀਦ ਹੀ ਨਹੀਂ ਬਲਕਿ ਮੈਨੂੰ ਯਕੀਨ ਆ ਕਿ ਬਰਿੰਦਰ ਸ਼ਰਮਾ ਜੀ ਅ, ਇਸ ਅਹੁਦੇ ਤੇ ਬੈਠ ਕੇ, ਇਸ ਚੇਅਰ ਤੇ ਬੈਠ ਕੇ ਅ, ਇਨਸਾਫ ਕਰਨਗੇ, ਕਿਉਂਕਿ ਜਿਹੜੀ ਮਾਰਕੀਟ ਕਮੇਟੀ ਆ ਸਿੱਧੀ ਕਿਸਾਨੀ ਨਾਲ ਜੁੜੀ ਆ, ਲੋਕਾਂ ਨਾਲ ਜੁੜੀ ਆ, ਆੜ੍ਹਤੀਆਂ ਨਾਲ ਜੁੜੀ ਆ ਤੇ ਮੈਨੂੰ ਪੂਰਾ ਯਕੀਨ ਆ ਕਿ ਇਹ ਅ, ਜਿਹੜਾ ਆਪਣੀ ਡਿਊਟੀ ਆ ਤਨਦੇਹੀ ਦੇ ਨਾਲ ਨਿਭਾਉਣਗੇ।
ਡਾਕਟਰ ਸਾਹਿਬ, ਜਿਵੇਂ ਅਸੀਂ ਦੇਖਦੇ ਹਾਂ ਅਕਸਰ ਪਾਰਟੀਆਂ ਦੇ ਵਿੱਚ ਜਿਹੜੇ ਵਰਕਰ ਹੈ, ਜਿਹੜੇ ਦਰੀਆਂ ਵਿਛਾਉਣ ਤੋਂ ਲੈ ਕੇ ਮਤਲਬ ਮੁੱਢਲੇ ਕੰਮ ਕਰਦੇ ਆ, ਪਰ ਅਖੀਰ ਤੇ ਉਹਨਾਂ ਨੂੰ ਉਹ ਬਣਦਾ ਰੁਤਬਾ ਨਹੀਂ ਮਿਲਦਾ। ਪਰ ਜੇ ਸ਼ਰਮਾ ਜੀ ਦੀ ਲੰਮੇ ਸਫ਼ਰ ਨੂੰ ਦੇਖੀਏ ਤਾਂ ਸ਼ਰਮਾ ਜੀ ਨੂੰ ਅੱਜ ਅ, ਜਿਹੜਾ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਨਵਾਜ਼ਿਆ ਗਿਆ, ਕੀ ਲੱਗਦਾ ਤੁਹਾਨੂੰ ਉਹਨਾਂ ਦੀ ਕੀਤਾ ਜਿਹੜਾ ਕੰਮ, ਮਿਹਨਤ, ਕੀ ਤੁਹਾਨੂੰ ਲੱਗਦਾ ਕਿ ਉਹਦੇ ਨਾਲ ਇਨਸਾਫ ਹੋਇਆ?
ਬਿਲਕੁਲ ਇਨਸਾਫ ਹੈ ਜੀ। ਆਮ ਆਦਮੀ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਆ ਜਿਹੜੀ ਦਰੀਆਂ ਝਾੜਨ ਵਾਲਿਆਂ ਨੂੰ, ਸੇਵਾ ਕਰਨ ਵਾਲਿਆਂ ਨੂੰ, ਪਾਰਟੀ ਲਈ ਵਰਕ ਕਰਨ ਵਾਲਿਆਂ ਨੂੰ, ਦਿਨ ਰਾਤ ਮਿਹਨਤ ਕਰਨ ਵਾਲਿਆਂ ਨੂੰ ਅਹੁਦੇ ਦਿੰਦੀ ਆ, ਰੁਤਬੇ ਦਿੰਦੀ ਆ। ਮੈਂ ਖੁਦ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਆ ਔਰ ਵਰਿੰਦਰ ਸ਼ਰਮਾ ਜੀ ਬਹੁਤ ਵੱਡੀ ਉਦਾਹਰਨ ਨੇ। ਬਾਕੀ ਹੋਰ ਸਾਡੇ ਜਿੰਨੇ ਵੀ ਅਹ, ਸਹਿਯੋਗੀ ਨੇ, ਸਾਰੇ ਸਾਰੇ ਦਰੀਆਂ ਝਾੜਨ ਵਾਲੇ ਨੇ, ਥੱਲੇ ਉੱਠੇ ਨੇ, ਜਦ ਕਿ ਦੂਸਰੀਆਂ ਪਾਰਟੀਆਂ 'ਚ ਜਾਂ ਤਾਂ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਤੇ ਜਾਂ ਫਿਰ ਉਹਦੇ ਰਿਸ਼ਤੇਦਾਰਾਂ ਨੂੰ ਤੇ ਇਹੋ ਜਿਹੇ ਚੇਅਰਮੈਨੀਆਂ, ਇਹੋ ਜਿਹੇ ਰੁਤਬੇ ਦਿੰਦੇ ਸੀ। ਜਦ ਕਿ ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਇਹੀ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਹੜੇ ਆਮ ਲੋਕ ਆ, ਆਮ ਸਾਡੇ ਵਰਕਰ ਆ, ਉਹਨਾਂ ਨੂੰ ਰੁਤਬੇ ਦਿੱਤੇ ਜਾਣ, ਉਹਨਾਂ ਨੂੰ ਅਹੁਦੇ ਦਿੱਤੇ ਜਾਣ।
ਧੰਨਵਾਦ।
ਪਹਿਲਾਂ ਤਾਂ ਮੈਂ ਸਮੁੱਚੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਆਖਦਾ। ਜ- ਅਹ ਮੈਂ ਪਾਰਟੀ ਹਾਈ ਕਮਾਂਡ, ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਨਿਹਾਲ ਸਿੰਘ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਜੀ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਉਹਨਾਂ ਨੇ ਮੈਨੂੰ ਨਿਮਾਣੇ ਨੂੰ ਇਹ ਮਾਣ ਬਖਸ਼ਿਆ ਤੇ ਮੈਂ ਮਾਰਕੀਟ ਕਮੇਟੀ ਚੇਅਰਮੈਨ ਦੇ ਵਜੋਂ ਅੱਜ ਅਹੁਦਾ ਸੰਭਾਲਿਆ। ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਸ ਅਹੁਦੇ ਤੇ ਰਹਿ ਕੇ ਹਰ ਇੱਕ ਕਿਸਾਨ ਭਰਾ, ਆੜ੍ਹਤੀਆ ਭਰਾ, ਜੋ ਵੀ ਇਸ ਚੇਅਰਮੈਨ ਦੇ ਇਸ ਦਾਇਰੇ ਨਾਲ ਜੁੜਿਆ ਹੋਇਆ ਵਿਅਕਤੀ ਹੈ, ਉਹਦੇ ਲਈ ਕੰਮ ਕਰਾਂਗਾ, ਉਹਨਾਂ ਦੀ ਹਰ ਪੱਖੋਂ ਹੈਲਪ ਕਰਾਂਗਾ ਜਿੰਨਾ ਮੈਂ ਕਰ ਸਕਦਾ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਚੇਅਰ ਤੇ ਬਿਠਾਇਆ ਤੇ ਪਾਰਟੀ 'ਚ ਵੀ ਉਹਨਾਂ ਨੇ ਮੇਰੇ ਲਈ ਬਹੁਤ ਯੋਗਦਾਨ ਪਾਇਆ ਕਿ ਮੈਨੂੰ ਜਿੱਥੇ ਜਿੱਥੇ ਮੈਨੂੰ ਗਾਈਡ ਕੀਤਾ, ਜਿੱਥੇ ਮੈਨੂੰ ਲੋੜ ਸੀ ਗਾਈਡ ਕਰ ਕੀਤਾ ਉਹਨਾਂ ਨੇ। ਹੁਣ ਵੀ ਉਹਨਾਂ ਨੇ ਕਿਹਾ ਕਿ ਜਦੋਂ ਵੀ ਕਿਤੇ ਲੋੜ ਹੋਈ, ਕਿਸੇ ਨੂੰ ਆਪਾਂ ਮੁਸ਼ਕਲ ਨਹੀਂ ਆਉਂਦੀ। ਧੰਨਵਾਦ।